ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਕੇਂਦਰ ਸਰਕਾਰ ਨੇ ਜਦੋਂ ਪੰਜਾਬ ਯੂਨੀਵਰਸਿਟੀ ਨਾਲ ਸੰਬੰਧਿਤ ਨੋਟੀਫਿਕੇਸ਼ਨ ਵਾਪਸ ਲਿਆ ਤਾਂ ਇਸ ਨੂੰ ਇੱਕ ਸਵਾਗਤਯੋਗ ਕਦਮ ਵਜੋਂ ਦੇਖਿਆ ਗਿਆ ਸੀ, ਪਰ ਉਸ ਦੇ ਕੁਝ ਹੀ ਪਲਾਂ ਬਾਅਦ ਕੇਂਦਰ ਸਰਕਾਰ ਨੇ ਇੱਕ ਹੋਰ ਸ਼ਰਾਰਤ ਕੀਤੀ। ਇਹ ਸ਼ਰਾਰਤ ਜਿਹੜੀ ਪੰਜਾਬ ਦੇ ਲੋਕਾਂ ਦੇ ਨਾਲ, ਪੰਜਾਬ ਦੀਆਂ ਭਾਵਨਾਵਾਂ ਦੇ ਨਾਲ ਮੋਦੀ ਸਰਕਾਰ ਦਾ ਇੱਕ ਕੋਝਾ ਮਜ਼ਾਕ ਲੱਗਦੀ ਹੈ। ਜੀ ਹਾਂ, ਅਸਲ ਕਹਾਣੀ ਇਹ ਹੈ ਕਿ ਕੇਂਦਰ ਸਰਕਾਰ ਦੇ ਉਚੇਰੀ ਸਿੱਖਿਆ ਮੰਤਰਾਲੇ ਵੱਲੋਂ ਅਠਾਈ ਤਰੀਕ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ। ਉਸ ਨੋਟੀਫਿਕੇਸ਼ਨ ਦੇ ਵਿੱਚ ਇਹ ਕਿਹਾ ਗਿਆ ਕਿ ਜਿਹੜੀਆਂ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਯੂਨੀਵਰਸਿਟੀ ਦੀ ਸੈਨੇਟ ਔਰ ਸਿੰਡੀਕੇਟ ਦੀ ਚੋਣ ਹੁੰਦੀ ਹੈ, ਉਸ ਨੂੰ ਭੰਗ ਕਰ ਦਿੱਤਾ ਗਿਆ, ਕਿਉਂਕਿ ਉਸ ਦੀਆਂ ਚੋਣਾਂ ਪਹਿਲਾਂ ਹੀ ਪੈਂਡਿੰਗ ਪਈਆਂ ਸੀ। ਸੋ ਪੂਰੇ ਸਿਸਟਮ ਨੂੰ ਹੀ ਇੱਕ ਨੋਟੀਫਿਕੇਸ਼ਨ ਰਾਹੀਂ ਰੱਦ ਕਰ ਦਿੱਤਾ ਗਿਆ। ਜਿਹੜੀ ਇਹ ਯੂਨੀਵਰਸਿਟੀ ਹੈ, ਇਹ ਪੰਜਾਬ ਵਿਧਾਨ ਸਭਾ ਦੇ ਪਾਸ ਮਤੇ ਮੁਤਾਬਕ ਬਣੀ ਹੋਈ ਹੈ। ਇਹ ਜਿਹੜੀ ਯੂਨੀਵਰਸਿਟੀ ਹੈ, ਇਹ ਪਬਲਿਕ ਪੈਸੇ ਦੇ ਨਾਲ ਸ਼ੁਰੂ ਹੋਈ ਸੀ। ਪਬਲਿਕ ਦਾ ਇੱਥੇ ਮਤਲਬ ਸਰਕਾਰੀ ਨਹੀਂ, ਲੋਕਾਂ ਦੇ ਪੈਸੇ ਦੇ ਨਾਲ। ਸੋ ਅਜਿਹੀ ਅਜਿਹਾ ਅਦਾਰਾ ਜਿਹੜਾ ਲੋਕਾਂ ਦੇ ਪੈਸੇ ਨਾਲ, ਪਬਲਿਕ ਮਨੀ ਦੇ ਨਾਲ ਸ਼ੁਰੂ ਹੋਇਆ ਹੋਵੇ, ਉਸ ਦੇ ਪ੍ਰਬੰਧਨ ਦੇ ਵਿੱਚ ਲੋਕਾਂ ਦੀ ਜਿਹੜੀ ਸਿੱਧੀ ਸ਼ਮੂਲੀਅਤ ਹੈ, ਉਹ ਜਿਹੜਾ ਸਿਸਟਮ ਇੱਕ ਲੰਮੇ ਸਮੇਂ ਤੋਂ ਚੱਲਿਆ ਆ ਰਿਹਾ ਸੀ, ਉਨਾਹਠ ਸਾਲ ਪੁਰਾਣਾ ਇਹ ਸਿਸਟਮ ਸੀਗਾ, ਉਸ ਸਿਸਟਮ ਦੇ ਵਿੱਚ ਉਸ ਸਿਸਟਮ ਨੂੰ ਰੱਦ ਕਰਕੇ ਮੋਦੀ ਸਰਕਾਰ ਨੇ ਇੱਕ ਡਿਸੀਜਨ ਲਿਆ। ਭਾਵੇਂ ਕਿ ਕਿਹਾ ਇਹ ਜਾਂਦਾ ਰਿਹਾ ਕਿ ਯੂਨੀਵਰਸਿਟੀ ਵੱਲੋਂ ਇੱਕ ਕਮੇਟੀ ਬਣਾਈ ਗਈ ਸੀ, ਉਸ ਕਮੇਟੀ ਨੇ ਸਿਫਾਰਿਸ਼ ਕੀਤੀ ਸੀ ਕਿ ਸੈਨੇਟ ਔਰ ਸਿੰਡੀਕੇਟ ਜਿਹੜੀ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਚੁਣੀ ਜਾਂਦੀ ਹੈ, ਉਸ ਦੇ ਵਿੱਚ ਪੋਲਿਟਿਕਸ ਬਹੁਤ ਹੋ ਗਈ, ਉਸ ਦੇ ਵਿੱਚ ਜਿਹੜੇ ਨਾਨ ਅਕਾਦਮਿਕ ਬੰਦੇ ਆ, ਜਿਨ੍ਹਾਂ ਦਾ ਐਜੂਕੇਸ਼ਨ ਦੇ ਨਾਲ ਕੋਈ ਸੰਬੰਧ ਨਹੀਂ ਹੈ, ਉਹ ਉਹਦੇ ਵਿੱਚ ਆ ਜਾਂਦੇ ਹੈ, ਤੇ ਇਸ ਕਰਕੇ ਜਿਹੜਾ ਕੰਮ ਹੈ ਉਹ ਪ੍ਰਭਾਵਿਤ ਹੋ ਰਿਹਾ, ਤੇ ਇਸ ਕਰਕੇ ਸਿਸਟਮ ਬਦਲਿਆ ਜਾਏ ਔਰ ਸੈਨੇਟ ਦੇ ਜਿਹੜੇ ਇਕਾਨਵੇਂ ਮੈਂਬਰੀ ਸੈਨੇਟ ਸੀ, ਉਸ ਨੂੰ ਇਕੱਤੀ ਮੈਂਬਰੀ ਕਰ ਦਿੱਤਾ ਗਿਆ, ਤੇ ਸਿੰਡੀਕੇਟ ਜਿਹੜੀ ਹੈ, ਜਿਹੜੀ ਪੂਰੇ ਡਿਸੀਜਨ ਲੈਂਦੀ ਹੈ, ਉਹ ਡਿਸੀਜਨ ਜਿਹੜੀ ਹੈ ਉਹ ਉਹ ਸਾਰੀ ਦੀ ਸਾਰੀ ਨਾਮਜ਼ਦ ਪ੍ਰਣਾਲੀ ਦੇ ਨਾਲ ਲਾਗੂ ਕਰ ਦਿੱਤੀ ਗਈ। ਇਸ ਦਾ ਵਿਰੋਧ ਹੋਇਆ, ਸੁਭਾਵਿਕ ਹੈ, ਕਿਉਂਕਿ ਪੰਜਾਬ ਯੂਨੀਵਰਸਿਟੀ ਕੋਈ ਆਮ ਯੂਨੀਵਰਸਿਟੀ ਨਹੀਂ ਹੈ ਕਿ ਇੱਕ ਕੋਈ ਇੱਕ ਯੂਨੀਵਰਸਿਟੀ ਨਹੀਂ ਹੈ। ਇਹ ਪੰਜ ਇਹ ਅਠਾਰਾਂ ਸੌ ਬਿਆਸੀ ਦੇ ਵਿੱਚ ਲਾਹੌਰ ਤੋਂ ਸ਼ੁਰੂ ਹੋਈ ਸੀ ਤੇ ਪੰਜਾਬ ਦੇ ਇੱਕ ਸੱਭਿਆਚਾਰਕ, ਅਕਾਦਮਿਕ ਔਰ ਪੋਲੀਟੀਕਲ ਵਿਰਾਸਤ ਦਾ ਦਾ ਨਮੂਨਾ ਹੈ ਜਾਂ ਧਰੋਹਰ ਹੈ, ਜਾਂ ਕਹਿ ਲਈਏ ਕਿ ਪੋਲੀਟੀਕਲ ਪੰਜਾਬ ਦੇ ਸੱਭਿਆਚਾਰਕ ਵਿਰਾਸਤ ਦੀ ਮੂੰਹ ਬੋਲਦੀ ਤਸਵੀਰ ਹੈ। ਸੋ ਇਸ ਦੇ ਉੱਤੇ ਕਬਜ਼ਾ ਕਰਨ ਦੀ ਇੱਕ ਕੇਂਦਰ ਸਰਕਾਰ ਦੀ ਇਹ ਕੋਸ਼ਿਸ਼ ਹੈ ਤੇ ਉਹ ਲਗਾਤਾਰ ਕਈ ਤਰ੍ਹਾਂ ਦੇ ਡਿਸੀਜਨ ਸਮੇਂ-ਸਮੇਂ ਤੇ ਲੈਂਦੇ ਰਹਿੰਦੇ ਆ। ਸੋ ਇਸੇ ਇਸੇ ਕੜੀ ਦੇ ਤਹਿਤ ਇਸ ਡਿਸੀਜਨ ਨੂੰ ਵੀ ਦੇਖਿਆ ਗਿਆ ਸੀਗਾ। ਸੋ ਉਸ ਡਿਸੀ ਉਸ ਦੇ ਵਿੱਚ ਪੁਰਾਣੀ ਜਿਹੜੀ ਪ੍ਰਣਾਲੀ ਹੈ ਉਸ ਨੂੰ ਰੱਦ ਕੀਤਾ ਗਿਆ ਔਰ ਨਵੇਂ ਕਿਸਮ ਦੀ ਨੋਮੀਨੇਟਡ ਪ੍ਰਣਾਲੀ ਜਿਹੜੀ ਹੈ ਉਹ ਸਾਹਮਣੇ ਲਿਆਂਦੀ ਗਈ, ਜਿਸ ਦਾ ਵਿਰੋਧ ਹੋਇਆ। ਸਟੂਡੈਂਟਾਂ ਨੇ, ਯੂਨੀਵਰਸਿਟੀ ਦੇ ਜਿਹੜੇ ਵਿਦਿਆਰਥੀ ਨੇ, ਉਹ ਲਗਾਤਾਰ ਧਰਨਾ ਦੇ ਰਹੇ ਸੀਗੇ ਤੇ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਨੇ ਤਿੱਖਾ ਰਿਐਕਸ਼ਨ ਦਿੱਤਾ, ਕਿਸਾਨ ਜਥੇਬੰਦੀਆਂ ਨੇ ਵੀ ਰਿਐਕਸ਼ਨ ਦਿੱਤਾ, ਬਹੁਤ ਸਾਰੇ ਸਮਾਜਿਕ ਸੰਗਠਨ ਤੇ ਐਕਟਿਵਿਸਟ ਲੋਕ ਜਿਹੜੇ ਨੇ ਉਹਨਾਂ ਦੇ ਸਮਰਥਨ ਦੇ ਵਿੱਚ ਆਏ। ਤੇ ਉਸ ਤੋਂ ਬਾਅਦ ਸਰਕਾਰ ਨੇ ਜਿਸ ਤਰ੍ਹਾਂ ਦਾ ਡਿਸੀਜਨ ਲਿਆ, ਇੱਕ ਨੋਟੀਫਿਕੇਸ਼ਨ ਹੋਰ ਜਾਰੀ ਕੀਤਾ ਗਿਆ, ਉਸ ਦੇ ਮੁਤਾਬਕ ਜਿਹੜਾ ਅਠਾਈ ਅਕਤੂਬਰ ਵਾਲਾ ਨੋਟੀਫਿਕੇਸ਼ਨ ਸੀ ਉਸ ਨੂੰ ਰੱਦ ਕਰ ਦਿੱਤਾ ਗਿਆ। ਸੋ ਪੰਜ ਅਕਤੂਬਰ ਨੂੰ ਜਿਵੇਂ ਹੀ ਇਹ ਇਹ ਨੋਟੀਫਿਕੇਸ਼ਨ ਆਉਂਦਾ ਹੈ, ਵੈਸੇ ਇਹ ਨੋਟੀਫਿਕੇਸ਼ਨ ਚਾਰ ਤਰੀਕ ਨੂੰ ਤਿਆਰ ਹੋ ਗਿਆ ਸੀਗਾ ਤੇ ਪੰਜ ਨੂੰ ਪਬਲਿਕ ਹੋਇਆ। ਪੰਜ ਨੂੰ ਜਦੋਂ ਇਹ ਆਇਆ ਤਾਂ ਇੱਕ ਖੁਸ਼ੀ ਦੀ ਲਹਿਰ ਦੌੜ ਗਈ ਕਿ ਮੋਦੀ ਸਰਕਾਰ ਨੇ ਇੱਕ ਚੰਗਾ ਡਿਸੀਜਨ ਲਿਆ ਔਰ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝਦੇ ਹੋਏ ਇਹ ਡਿਸੀਜਨ ਲਿਆ ਗਿਆ। ਪਰ ਉਸ ਤੋਂ ਬਾਅਦ ਦੇਖੋ ਕਿੱਡੀ ਵੱਡੀ ਪੋਲੀਟੀਕਲ ਸ਼ਰਾਰਤ ਇੱਕ ਕੀਤੀ ਕਿ ਉਸ ਤੋਂ ਕੁਝ ਪਲਾਂ ਬਾਅਦ ਇੱਕ ਹੋਰ ਨੋਟੀਫਿਕੇਸ਼ਨ ਆ ਗਿਆ, ਜਿਸ ਦੇ ਵਿੱਚ ਪਹਿਲਾ ਜਿਹੜਾ ਨੋਟੀਫਿਕੇਸ਼ਨ ਸੀ, ਜਿਹੜਾ ਰੱਦ ਕੀਤਾ ਨੋਟੀਫਿਕੇਸ਼ਨ ਸੀ, ਉਸ ਨੂੰ ਦੁਬਾਰਾ ਸਾਰਾ ਕੁਝ ਲਿਖ ਕੇ ਲਾਸਟ ਦੇ ਵਿੱਚ ਇੱਕ ਲਾਈਨ ਜਿਹੜੀ ਹੈ ਐਡ ਕਰ ਦਿੱਤੀ ਗਈ ਕਿ ਇਹ ਜਿਹੜਾ ਨੋਟੀਫਿਕੇਸ਼ਨ ਹੈ ਫਿਲਹਾਲ ਇਸ ਨੂੰ ਲਾਗੂ ਉਦੋਂ ਕੀਤਾ ਜਾਏਗਾ ਜਦੋਂ ਅਗਲਾ ਨੋਟੀਫਿਕੇਸ਼ਨ ਆ ਜਾਏਗਾ। ਸਰਕਾਰ ਮਤਲਬ ਸਰਕਾਰ ਨੇ ਇੱਕ ਖੁੱਲ੍ਹਾ ਪ੍ਰੋਗਰਾਮ ਰੱਖ ਲਿਆ ਕਿ ਉਹ ਜਦੋਂ ਚਾਹੇ, ਜਿੱਥੇ ਚਾਹੇ, ਜਿਵੇਂ ਚਾਹੇ ਇੱਕ ਚਾਰ ਲਾਈਨਾਂ ਦਾ ਨੋਟੀਫਿਕੇਸ਼ਨ ਜਾਰੀ ਕਰਕੇ ਇਸ ਨਵੇਂ ਸਿਸਟਮ ਨੂੰ ਲਾਗੂ ਕਰ ਸਕਦੀ ਹੈ। ਸੋ ਇਸ ਤੋਂ ਬਾਅਦ ਇੱਕ ਇੱਕ ਵਾਰ ਫਿਰ ਨਿਰਾਸ਼ਾ ਦਾ ਆਲਮ ਪੈਦਾ ਹੋਇਆ, ਇੱਕ ਗੁੱਸਾ ਔਰ ਰੋਹ ਜਿਹੜਾ ਹੈ ਲੋਕਾਂ ਦੇ ਵਿੱਚ ਪੈਦਾ ਹੋਇਆ, ਜਿਸ ਤੋਂ ਬਾਅਦ ਸਟੂਡੈਂਟਾਂ ਨੇ ਐਲਾਨ ਕੀਤਾ ਕਿ ਉਹ ਆਪਣਾ ਜਿਹੜਾ ਪ੍ਰੋਟੈਸਟ ਹੈ ਉਸ ਨੂੰ ਜਾਰੀ ਰੱਖਣਗੇ। ਤਾਂ ਯੂਨੀਵਰਸਿਟੀ ਨੂੰ ਇੱਕ ਤਰ੍ਹਾਂ ਦੇ ਨਾਲ ਪੂਰੀ ਤਰ੍ਹਾਂ ਉਹਨਾਂ ਨੇ ਜ਼ਬਰਦਸਤ ਉੱਥੇ ਇੱਕ ਅੰਦੋਲਨ ਦਾ ਆਧਾਰ ਬਣਾ ਦਿੱਤਾ, ਇੱਕ ਹੱਬ ਬਣਾ ਦਿੱਤਾ ਹੈ ਤੇ ਬਹੁਤ ਸਾਰੇ ਲੋਕ ਲਗਾਤਾਰ ਉੱਥੇ ਪਹੁੰਚ ਰਹੇ ਹੈ ਔਰ ਦਸ ਤਰੀਕ ਨੂੰ, ਦਸ ਨਵੰਬਰ ਨੂੰ ਇੱਕ ਵੱਡੇ ਪ੍ਰੋਟੈਸਟ ਦੀ ਕਾਲ ਦਿੱਤੀ ਗਈ ਹੈ। ਸੋ ਇਹ ਅੰਦੋਲਨ ਜਿਹੜਾ ਹੈ, ਜਿਵੇਂ ਮੈਂ ਪਹਿਲਾਂ ਵੀ ਕਈ ਵੀਡੀਓਜ਼ ਦੇ ਵਿੱਚ ਕਹਿ ਚੁੱਕਾ ਕਿ ਇਹ ਇਹ ਇਸ ਤਰ੍ਹਾਂ ਦਾ ਮੁੱਦਾ ਹੈ, Punjab University ਦਾ ਮੁੱਦਾ ਸਿਰਫ ਕਿਸੇ ਇੱਕ ਇੱਕ ਛੋਟੇ ਜਿਹੇ ਅਦਾਰੇ ਦਾ ਮੁੱਦਾ ਨਹੀਂ ਹੈ, ਇਹ ਪੰਜਾਬ ਦੀਆਂ ਭਾਵਨਾਵਾਂ ਨਾਲ, ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਜੁੜਿਆ ਹੋਇਆ ਇੱਕ ਮਸਲਾ ਹੈ, ਜਿਹੜਾ ਕਿ ਕਿਸਾਨ ਅੰਦੋਲਨ ਤੋਂ ਬਾਅਦ ਵੱਡਾ ਮੁੱਦਾ ਬਣ ਸਕਦਾ ਹੈ। ਤੇ ਜੇ ਭਾਰਤੀ ਜਨਤਾ ਪਾਰਟੀ ਜਾਂ ਕੇਂਦਰ ਸਰਕਾਰ ਇਹ ਡਿਸੀਜਨ ਵਾਪਸ ਨਹੀਂ ਲੈਂਦੀ ਤਾਂ ਭਾਰਤੀ ਜਨਤਾ ਪਾਰਟੀ ਦੋ ਹਜ਼ਾਰ ਸਤਾਈ ਦੇ ਜਿਵੇਂ ਜਿਵੇਂ ਕਿਸਾਨ ਅੰਦੋਲਨ ਦੇ ਵਿੱਚ ਜਿਹੜਾ ਸਤੰਬਰ ਵੀਹ ਸੌ ਵੀਹ ਦੇ ਵਿੱਚ ਜਦੋਂ ਆਇਆ ਸੀ ਨੋਟੀਫਿਕੇਸ਼ਨ ਤਿੰਨ ਖੇਤੀ ਕਾਨੂੰਨਾਂ ਬਾਰੇ, ਤੇ ਉਸ ਤੋਂ ਬਾਅਦ ਦੋ ਹਜ਼ਾਰ ਬਾਈ ਚ ਸਾਫ਼ ਹੋ ਗਈ ਭਾਰਤੀ ਜਨਤਾ ਪਾਰਟੀ, ਐਡਾ ਵੱਡਾ ਪੋਲੀਟੀਕਲ ਨੁਕਸਾਨ ਪਾਰਟੀ ਨੂੰ ਝੱਲਣਾ ਪਿਆ ਸੀਗਾ। ਸੋ ਉਸੇ ਤਰ੍ਹਾਂ ਦਾ ਇਹ ਮੁੱਦਾ ਹੈ, ਜੇ ਉਸੇ ਤਰ੍ਹਾਂ ਦੀ ਲਹਿਰ, ਉਸੇ ਤਰ੍ਹਾਂ ਦਾ ਅੰਦੋਲਨ ਮੁੜ ਖੜਾ ਹੁੰਦਾ ਹੈ ਤਾਂ ਇਹ ਭਾਰਤੀ ਜਨਤਾ ਪਾਰਟੀ ਵਾਸਤੇ ਪੋਲੀਟੀਕਲੀ ਚੰਗੀ ਖਬਰ ਨਹੀਂ ਹੋਵੇਗੀ। ਇਹ ਜਿਹੜਾ ਡਿਸੀਜਨ ਵਾਪਸ ਨਾ ਲੈਣਾ ਔਰ ਇਸ ਤਰ੍ਹਾਂ ਦੀਆਂ ਸ਼ਰਾਰਤਾਂ ਕਰਨਾ, ਇਸ ਤਰ੍ਹਾਂ ਦਾ ਪੋਲੀਟੀਕਲ ਕੋਝਾ ਮਜ਼ਾਕ ਕਰਨਾ ਕੇਂਦਰ ਸਰਕਾਰ ਨੂੰ ਭਾਰੀ ਪੈ ਸਕਦਾ ਹੈ। ਭਾਰਤੀ ਜਨਤਾ ਪਾਰਟੀ ਵਾਸਤੇ ਪੋਲੀਟੀਕਲੀ ਇਹ ਮਾੜਾ ਪ੍ਰਭਾਵ ਛੱਡਣ ਵਾਲਾ ਹੋਏਗਾ। ਔਰ ਜਿਹੜਾ ਇੱਕ ਠੱਪਾ ਭਾਰਤੀ ਜਨਤਾ ਪਾਰਟੀ ਦੇ ਉੱਤੇ ਕਈ ਤਰ੍ਹਾਂ ਲਾਉਂਦੀਆਂ ਨੇ ਕਿ ਭਾਰਤੀ ਜਨਤਾ ਪਾਰਟੀ punjab ਵਿਰੋਧੀ ਹੈ, ਭਾਰਤੀ ਜਨਤਾ ਪਾਰਟੀ ਸਿੱਖ ਵਿਰੋਧੀ ਹੈ, ਭਾਰਤੀ ਜਨਤਾ ਪਾਰਟੀ ਘੱਟ ਗਿਣਤੀਆਂ ਦੇ ਵਿਰੋਧੀ ਹੈ, ਸੋ ਉਹ ਉਹ ਠੱਪਾ ਜਿਹੜਾ ਹੈ, ਇੱਕ ਹੋਰ ਠੱਪਾ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਦੇ ਮੱਥੇ ਉੱਤੇ ਲੱਗੇਗਾ ਤੇ ਇਸ ਦਾ ਉਸ ਨੂੰ ਪੋਲੀਟੀਕਲ ਨੁਕਸਾਨ ਵੀ ਸਹਿਣਾ ਪੈ ਸਕਦਾ ਹੈ।